ਜਿਹੜੀ ਤੁਹਾਨੂੰ ਅੱਜ ਮੈਂ ਮੂਵਮੈਂਟ ਦਿਖਾਣੀ ਨਾ, ਇਹ ਮੂਵਮੈਂਟ ਮੈਂ ਕਰਨ ਵਾਸਤੇ ਮੈਨੂੰ ਚਾਰ ਸਾਲ ਲੱਗੇ ਤੇ ਹੁਣ ਮੈਂ ਮੂਵਮੈਂਟ ਤੁਹਾਨੂੰ ਦੱਸੂਗਾ ਕਰਕੇ। ਇਸ ਮੂਵਮੈਂਟ ਨੂੰ ਕਰਨ ਵਾਸਤੇ ਸਾਨੂੰ ਨਾ ਹਰ ਰੋਜ਼ ਮਿਹਨਤ ਕਰਨੀ ਪੈਂਦੀ ਸੀ। ਸਟਾਰਟਿੰਗ ਤੋਂ ਮੈਂ ਮੇਰਾ ਇੱਕ ਸੁਪਨਾ ਸੀ ਵੀ ਮੈਂ ਕਦੋਂ ਇਸ ਮੂਵਮੈਂਟ ਨੂੰ ਕਰਨ ਯੋਗ ਹੋਊਂਗਾ। ਆਹ ਮੂਵਮੈਂਟ ਹੁਣ ਮੈਂ ਕਰਨ ਯੋਗ ਹੋ ਗਿਆ ਬਈ ਕਿਸੇ ਵੀ ਚੇਅਰ ਤੇ ਬੈਠ ਕੇ ਬਿਨਾਂ ਕਿਸੇ ਚੀਜ਼ ਨੂੰ ਫੜਿਆ ਹੱਥ ਨੂੰ ਮੈਂ ਇੱਦਾਂ ਆਪਣੀ ਬੈਕ ਨੂੰ ਜਿਹੜਾ ਅੱਗੇ ਨੂੰ ਲੈ ਜਾ ਸਕਦਾ, ਚਾਹੇ ਮੈਂ ਆਪਣੇ ਆਪ ਨੂੰ ਸੈੱਟ ਕਰਨਾ ਹੋਵੇ, ਚਾਹੇ ਜੇ ਕਹਿ ਲਈਏ ਬਈ ਮੈਂ ਜਿਹੜੀ ਕਮੀਜ਼ ਆ ਉਹਨੂੰ ਥੱਲੇ ਲਾਹੁਣਾ ਹੋਵੇ। ਇਹ ਮੂਵਮੈਂਟ ਤੁਹਾਡੇ ਵਾਸਤੇ ਕੋਈ ਦੇਖਣ ਨੂੰ ਨੋਰਮਲ ਹੋਣੀ ਵੀ ਇਹ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ, ਪਰ ਜਿਹੜੇ ਬੰਦੇ ਨੇ ਆਪਣਾ ਪੂਰਾ ਸਰੀਰ ਦੇਖਿਆ ਹੋਵੇ ਨਾ ਪੈਰਾਲਾਈਜ਼, ਵੀ ਪੂਰੀ ਬੋਡੀ ਜਿਹੜੀ ਡੈੱਡ ਹੋ ਗਈ ਸੀ, ਇਕੱਲੀ ਆਪਣੀ ਗਰਦਨ ਦੀ ਮੂਵਮੈਂਟ ਸੀ ਮੇਰੀ, ਇਕੱਲੀ ਗਰਦਨ ਦੀ ਮੂਵਮੈਂਟ ਨਾਲ ਮੈਂ ਆਪਣੀ ਜਿਹੜੀ ਜਿਹੜੀ ਕੋਸ਼ਿਸ਼ ਸ਼ੁਰੂ ਕੀਤੀ ਸੀ, ਆਪਣੀ ਮਿਹਨਤ ਸ਼ੁਰੂ ਕੀਤੀ ਸੀ। ਅੱਜ ਬਾਹਾਂ 'ਚ ਵੀ ਜਾਨ ਕਾਫੀ ਆ ਰਹੀ ਹੈ, ਬੈਕ 'ਚ ਵੀ ਜਾਨ ਮੇਰੀ ਕਾਫੀ ਹੈ। ਸੋ ਸਾਰਾ ਕੁਝ ਜਿਹੜਾ ਇਹ ਮੇਰੀ ਮੇਰੇ ਹੌਸਲੇ ਨਾਲ ਅਤੇ ਮੇਰੀ ਵਾਈਫ ਦੇ ਸਹਿਯੋਗ ਨਾਲ ਹੋਇਆ। ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦਾ ਸੈਕਰੀਫਾਈਸ ਹੈ, ਜਿਹੜੀ ਇਹਨਾਂ ਦੀ ਹਿੰਮਤ ਹੈ, ਉਹਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ। ਤਾਂ ਜੋ ਇਹ ਜਿਹੜਾ ਮੈਂ ਜੋ ਕੁਛ ਹਾਸਲ ਕਰ ਰਿਹਾ। ਬਾਕੀ ਜਿਹੜੀ ਮੇਨ ਪ੍ਰੋਬਲਮ ਹੈ ਇਸ ਹਾਲਾਤਾਂ 'ਚ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਬਈ ਸਾਡੇ ਕੋਲ ਰਿਸੋਰਸ ਨਾ ਹੋਣ ਕਰਕੇ ਨਾ, ਕਿਉਂਕਿ ਇਹ ਹਾਲਾਤਾਂ 'ਚ ਨਾ ਮੰਨ ਲਓ ਪੈਸੇ ਦੀ ਪੈਸੇ ਦੀ ਲੋੜ ਬਹੁਤ ਪੈਂਦੀ ਹੈ ਅਤੇ ਸਾਨੂੰ ਪੈਸੇ ਮਿਲੇ ਹੈ ਬਹੁਤ, ਮਿਹਨਤ ਬਹੁਤ ਕਾਫੀ ਕੀਤੀ, ਕਾਫੀ ਇਹਨਾਂ ਨੇ ਮਦਦ ਕੀਤੀ ਹੈ, ਪਰ ਜਿਹੜੇ ਰਿਸੋਰਸ ਚਾਹੀਦੇ ਆ ਨਾ ਰਿਕਵਰ ਹੋਣ ਨੂੰ ਪ੍ਰੋਪਰ, ਉਹ ਪੈਸੇ ਦੀ ਕਮੀ ਕਾਰਨ ਨਾ ਸਾਨੂੰ ਮਿਲਦੇ ਨਹੀਂ ਹੈ। ਤਾਂ ਉਹਦੇ ਕਰਕੇ ਜਿਹੜੀ ਰਿਕਵਰੀ ਹੈ, ਉਹਦੇ ਕਰਕੇ ਵੀ ਬਹੁਤ ਰਿਕਵਰੀ ਸਲੋਅ ਆ ਰਹੀ ਹੈ। ਪਰ ਸਰੀਰ ਮੇਰੇ ਦਾ ਬਹੁਤ ਸਾਥ ਹੈ। ਸਰੀਰ ਨੇ ਹੁਣ ਤੱਕ ਛੇ ਆਪਰੇਸ਼ਨ ਹੋ ਗਏ ਮੇਰੇ, ਪਰ ਉਹਦੇ ਬਾਵਜੂਦ ਵੀ ਜਿਹੜੀ ਰਿਕਵਰੀ ਮੇਰੀ ਪ੍ਰੋਪਰ ਹੋ ਰਹੀ ਹੈ ਸਰੀਰ ਦੀ। ਧੰਨ ਹੈ ਮੇਰਾ ਸਰੀਰ ਜਿਹੜਾ, ਬਾਕੀ ਧੰਨ ਹੈ ਮੇਰੀ ਪਤਨੀ ਜਿਹਨੇ ਇੰਨੀ ਮਿਹਨਤ ਹੈ, ਮੇਰੀ ਮੇਰਾ ਹੌਸਲਾ ਹੈ, ਤੁਹਾਡੀਆਂ ਦੁਆਵਾਂ ਨਾਲ ਅੱਗੇ ਮਿਹਨਤ ਕਰ ਰਿਹਾ ਮੈਂ। ਅਤੇ ਇਸ ਦੇ ਨਾਲ ਨਾਲ ਵੀ ਮੈਂ ਜਿਵੇਂ ਹਰ ਵੀਡੀਓ 'ਚ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਆਪਣਾ ਚੈਨਲ ਹੈ Harpal Any Vlogs ਦੇ ਨਾਮ 'ਤੇ, YouTube 'ਤੇ Facebook 'ਤੇ ਵੀ ਇਸੇ ਨਾਮ 'ਤੇ ਪੇਜ ਆਪਣਾ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਅਸੀਂ ਮਿਹਨਤ ਦੇ ਨਾਲ ਨਾਲ ਸੋਸ਼ਲ ਮੀਡੀਆ 'ਤੇ ਵੀ ਮਿਹਨਤ ਕਰਦੇ ਹਾਂ ਤਾਂ ਕਿ ਸਾਨੂੰ ਸਪੋਰਟ ਮਿਲ ਸਕੇ, ਅਸੀਂ ਜਿਹੜਾ ਆਪਣਾ ਖਰਚਾ ਹੈ ਇਲਾਜ ਦਾ ਸ਼ਹਿਰ 'ਚ ਰਹਿ ਕੇ ਅਸੀਂ ਖਰਚਾ ਆਪਣਾ ਚੱਕ ਸਕੀਏ, ਕਿਉਂਕਿ ਪਿੰਡਾਂ ਵਿੱਚ ਇਲਾਜ ਹੈ ਨਹੀਂ ਇਸ ਚੀਜ਼ ਦਾ। ਸੋ ਸਾਰੇ ਭੈਣ ਭਰਾ ਜ਼ਰੂਰ ਇਹ ਵੀਡੀਓ ਸਾ ਅੱਗੇ ਸਾਂਝੀ ਕਰਿਆ ਕਰੋ ਅਤੇ ਦੱਸਿਓ ਤੁਹਾਨੂੰ ਕਿਵੇਂ ਸਾਡਾ ਸੰਘਰਸ਼ ਲੱਗਿਆ ਅਤੇ ਹੋਰਾਂ ਭੈਣਾਂ ਭਰਾ ਭਰਾਵਾਂ ਤੱਕ ਵੀ ਵੀਡੀਓ ਸ਼ੇਅਰ ਕਰਿਓ। ਧੰਨਵਾਦ।